ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਟਰੈਕਟਰ ਅੱਜ ਲੈ ਕੇ ਆਏ ਤੁਹਾਡੇ ਵਾਸਤੇ ACE। ਆਪਣੇ ਨਾਲ ਹੈਗੇ ਇਹਦੀ ਜਾਣਕਾਰੀ ਦੇਣ ਵਾਸਤੇ ਡਾਕਟਰ ਵੀਰ ਇੰਦਰ ਬਰਾੜ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਬਿਲਕੁਲ ਬਿਲਕੁਲ ਵਧੀਆ ਜੀ।
ਚਲੋ ਵਧੀਆ ਜੀ। ਇਹ ਵੀਰ ਜੀ ਆਪਣਾ ਕਿੰਨੀ ਹਾਰਸ ਪਾਵਰ ਦਾ, ਕਿਹੜੀ ਕੈਟਾਗਰੀ ਦਾ ਟਰੈਕਟਰ ਹੈ ਜੀ? ਇਹਦੇ ਬਾਰੇ ਸਾਨੂੰ ਦਿਓ ਪੂਰੀ ਜਾਣਕਾਰੀ ਜੀ।
ਇਹ ਬਾਈ ਜੀ DI tractor ਆ ਤੇ ਇਹ 62 ਹਾਰਸ ਪਾਵਰ ਆ ਵੈਸੇ ਤਾਂ ਇਹ।
ਹਾਂਜੀ, 62 ਹਾਰਸ ਪਾਵਰ।
4088 ਸੀਸੀ ਇਹਦਾ ਇੰਜਨ ਆ, ਪਰ ਇਹਦੀ ਜਿਹੜੀ ਇਹ ਆਪਾਂ ਕਹਿੰਦੇ ਵੀ ਕਾਪੀ ਆ ਜਿਹੜੀ, ਉਹ ਹੁਣ ਗਵਰਨਮੈਂਟ ਦੇ ਨੋਰਮਸ ਦੇ ਹਿਸਾਬ ਨਾਲ ਇਹਦੀ 50 ਹਾਰਸ ਪਾਵਰ ਦੀ ਕਾਪੀ ਬਣੂਗੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਕਿਉਂਕਿ ਉਹ ਨਹੀਂ ਤੇ CRD ਦਾ ਪੰਗਾ ਪਊ ਹਨਾ।
ਪਰ ਇਹ ਜ਼ੋਰ ਇਹਦਾ ਵਿੱਚ, ਹਾਂਜੀ, ਉਹ CRDA ਦਾ ਜਿਹੜਾ ਨਵਾਂ ਅੱਜ ਕੱਲ੍ਹ ਚੱਲ ਰਿਹਾ ਤੇ ਪਰ ਇਹਦੇ ਚ 4 ਸਿਲੰਡਰ ਇੰਜਨ ਆ, 4088 ਸੀਸੀ ਇੰਜਨ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਪਹਿਲਾਂ DI 65 65 ਆਉਂਦਾ ਸੀਗਾ, ਉਹਦਾ ਸੇਮ ਉਹੀ ਇੰਜਨ ਆ।
ਠੀਕ ਹੈ ਵੀਰ ਜੀ, ਠੀਕ ਠੀਕ ਹੈ ਵੀਰ ਜੀ। ਤੇ ਟਰੈਕਟਰ ਪੂਰਾ ਸੋਲਿਡ ਆ, ਭਾਰਾ ਵਾ। ਇਹ ਵੇਟ ਆਪਾਂ ਨੂੰ ਨਾਲ ਮਿਲਣਗੇ ਜੀ?
ਬਿਲਕੁਲ ਜੀ। ਹਾਂਜੀ, ਇਸ ਦੇ ਵਿੱਚ ਇਹ ਜਿਹੜਾ ਆਹ ਵਾਲਾ ਮਾਡਲ ਆ, ਇਹ ਵਿਦ ਕਰੀਪਰ ਗੇਅਰ ਆ।
ਅੱਛਾ ਜੀ,
ਇਹ ਮਤਲਬ ਕਿ ਕਰੀਪਰ ਗੇਅਰ ਦਾ ਮਤਲਬ ਇਹ ਆ ਵੀ ਹਰੇਕ ਸਪੀਡ 'ਚ ਇਹ ਸਲੋ ਹੋ ਜਾਂਦਾ ਤੇ ਇਹਦੇ ਨਾਲ, ਹਾਂਜੀ, ਤੋਰਾ ਸਲੋ ਹੋ ਜਾਂਦਾ ਜੀ।
ਹਾਂ, ਵੀ ਆਪਾਂ ਸੁਪਰ ਸੀਡਰ ਵਗੈਰਾ ਚਲਾਉਣਾ ਵੀ ਤੋਰਾ ਜਮਾ ਸਲੋ ਹੋ ਜੂ। ਠੀਕ ਹੈ ਜੀ,
ਤੇ ਵੈਸੇ ਮਤਲਬ ਕਿ ਹਾਈ ਲੋ ਵਿੱਚ ਆ, ਪਰ ਹਾਈ ਲੋ ਦੇ ਪਲੱਸ ਕਰੀਪਰ ਪੈ ਜਾਂਦਾ ਤੇ ਇਹਨੂੰ 16+4 ਗੇਅਰ ਕਹਿ ਦਿੰਦੇ ਆ।
ਕਰੀਪਰ। ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਜਾਂ ਸਪੈਸ਼ਲ ਗੇਅਰ ਵਾਲਾ ਕਹਿ ਲਓ।
ਹਾਂਜੀ ਹਾਂਜੀ, ਵੀ ਇਹ ਵਿਦ ਕੰਪਨੀ ਵੱਲੋਂ ਹੀ ਆਉਂਦਾ ਸਾਰਾ ਕੁਝ ਜੀ।
ਹਾਂਜੀ, ਤੇ ਹਾਂਜੀ, ਇਹਦੇ ਨਾਲ ਸਾਰੀ ਅਸੈਸਰੀ ਨਾਲ ਲੱਗੀ ਲਗਾਈ ਉਹਦੀ ਹੈ।
ਹਾਂਜੀ
4 weight 22 22 kilo ਦੀ ਫਰੰਟ ਤੇ ਆ ਗਈ ਤੇ 2 weight back ਆ ਗਈ।
ਹਾਂਜੀ, ਬੈਕ ਤੇ ਆ ਗਈ।
ਹਾਂਜੀ,
ਠੀਕ ਹੈ ਜੀ। ਤੇ ਇਹਦੇ ਵੀਰ ਜੀ ਆਪਣੇ ਬ੍ਰੇਕਾਂ ਕਿਹੜੀਆਂ ਜੀ?
ਇਹਦੇ ਚ ਆਇਲ ਇਮਰਸਡ ਬ੍ਰੇਕਾਂ ਜੀ, ਤੇਲ ਵਾਲੀਆਂ ਬ੍ਰੇਕਾਂ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦੀ ਲਿਫਟ ਦੀ ਕਪੈਸਿਟੀ ਵੀਰ ਜੀ, ਆ ਜਾ ਆਪਾਂ ਪਿੱਛੇ ਨਾਲੇ ਵੀਰਾਂ ਨੂੰ ਦਿਖਾ ਦਿੰਨੇ ਜੀ, ਪਿੱਛੋਂ ਵੀ ਟਰੈਕਟਰ ਦੇ ਸਾਰੇ ਦਰਸ਼ਨ ਹੋ ਜਾਣਗੇ।
ਤੇ ਹਾਂ,
ਤੇ ਇਹਦੀ ਲਿਫਟ ਦੀ ਕਪੈਸਿਟੀ ਵੀਰ ਜੀ?
ਇਸ ਦੀ ਲਿਫਟ ਕਪੈਸਿਟੀ 2000 kg ਹੈ।
ਠੀਕ ਆ ਜੀ।
ਤੇ
ਇਹ ਅੰਦਰੋਂ ਹੀ ਸਾਰੀ ਪ੍ਰੋਡਿਊਸ ਕਰਦਾ ਜੀ?
ਇਹਦੇ ਹਾਂ ਲਿਫਟ ਵਿੱਚ ਇਹਦੇ ਇੱਕ ਹੋਰ ਖਾਸੀਅਤ ਹੈ, ਇਹਦੀ ਐਡਵਾਂਸ ਹਾਈਡ੍ਰੋਲਿਕਸ ਆ। ਬਾਕੀ ਇਹਦੇ 210 ਪੁਆਇੰਟਸ ਤੇ ਲਿਫਟ ਰੁਕਦੀ ਹੈ, ਜ਼ਿਆਦਾ ਵਧੀਆ ਕੰਟਰੋਲ ਕਹਿ ਲਓ ਵੀ ਜ਼ਿਆਦਾ ਵਧੀਆ ਕੰਟਰੋਲ ਕਰਦੀ ਹੈ, ਸੈਂਸਿੰਗ ਜ਼ਿਆਦਾ ਵਧੀਆ ਕਰਦੀ ਹੈ ਜੀ।
ਅੱਛਾ ਜੀ, ਵੀ ਸੈਂਸਿੰਗ ਪੂਰਾ ਵਧੀਆ ਕਰਦੀ ਹੈ। ਠੀਕ ਆ ਵੀਰ ਜੀ, ਠੀਕ ਆ। ਤੇ ਇਹ ਆਪਾਂ ਨੂੰ ਵਿਦ ਨਾਲ ਹੀ ਮਿਲੂ ਕੰਪਨੀ ਵੱਲੋਂ ਜੀ?
ਤੇ ਡਬਲ ਡਿਸਟ੍ਰੀਬਿਊਟਰ ਵਿੱਚ ਹੈ ਜੀ। ਹਾਂਜੀ, ਡਬਲ ਡਿਸਟ੍ਰੀਬਿਊਟਰ
ਠੀਕ ਆ ਵੀਰ ਜੀ, ਠੀਕ ਆ ਜੀ। ਅੰਦਰੋਂ ਆਪਾਂ ਮਗਰਾਟ ਵਗੈਰਾ ਵਿਖਾ ਦਈਏ, ਪੂਰਾ ਹੈਵੀ ਆ, ਵੀ ਇਦਾਂ ਨਹੀਂ ਹੈਗਾ ਵੀ ਨਾਜ਼ੁਕ ਜਿਹਾ ਵਾ, ਪੂਰਾ ਹੈਵੀ ਟਰੈਕਟਰ ਨੂੰ ਬਣਾਇਆ ਗਿਆ, ਪੂਰਾ ਹੈਵੀ ਜਿੰਨਾ ਆਪਾਂ ਕਹਿ ਦਈਏ।
ਤੇ ਹੈਵੀ ਹੁੱਕ ਆ, ਮਗਰਾਟ ਵਗੈਰਾ ਵਧੀਆ ਲਿੰਕਾਂ ਨਾਲ ਆ। ਹਾਂਜੀ,
ਹੁੱਕ ਵਗੈਰਾ ਵੀ ਪੂਰੀ ਸੋਲਿਡ ਆ, ਲਿੰਕਾਂ ਲੁੰਕਾਂ ਥੱਲੇ ਸਪੋਰਟ ਵੀ ਲਗਾਈ ਗਈ ਆ,
ਹੁੱਕ ਵੀ ਸੋਲਿਡ ਆ, ਲਿੰਕਾਂ ਵੀ ਪੂਰੀਆਂ ਸੋਲਿਡ ਆ। ਹਾਂਜੀ
ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਹਾਂਜੀ
ਤੇ ਵੀਰ ਜੀ ਆਪਾਂ ਇਹਦਾ ਇੰਜਨ ਦੇ ਵੀ ਦਰਸ਼ਨ ਕਰਵਾ ਦਈਏ ਆਪਣੇ ਵੀਰਾਂ ਨੂੰ।
ਹਾਂਜੀ, ਇਸ ਨੂੰ ਆਪਾਂ ਖੋਲ੍ਹ ਲਓ ਜੀ।
ਮੈਂ ਸ਼ੋ ਚੱਕ ਦੇਣਾ।
ਇਸ ਦੇ ਵਿੱਚ ਮੀਨਸ ਆਕਸਾਈਡ ਦੀ ਬੈਟਰੀ ਆਉਂਦੀ ਹੈ ਜੀ ਤੇ 4 ਸਿਲੰਡਰ ਇਹਦਾ ਇੰਜਨ ਆ ਜਾਂਦਾ with dry type double element air cleaner.
ਅੱਛਾ ਜੀ। ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਹਿੱਸਾ ਵੀਰ ਜੀ ਇਸ ਮਾਡਲ 'ਚ ਆਪਣਾ ਐਡਜਸਟੇਬਲ ਹੀ ਆ ਜਾਂਦਾ ਜੀ?
ਹਾਂਜੀ, ਫਰੰਟ ਐਕਸਲ ਐਡਜਸਟੇਬਲ ਆ ਤੇ ਡਬਲ ਪਾਵਰ ਸਟੀਅਰਿੰਗ ਆ।
ਅੱਛਾ ਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਬਾਕੀ ਜਿਹੜੇ ਇਹਦੀ ਗਰੰਟੀ ਵਾਰੰਟੀ ਦੀ ਗੱਲ ਕਰੀਏ ਤੇ 2 ਸਾਲ ਦੀ ਇਹਦੇ ਉੱਪਰ ਗਰੰਟੀ ਹੈ ਜੀ।
ਅੱਛਾ ਜੀ।
ਵਾਰੰਟੀ ਕਹਿ ਦਈਏ ਜਿਵੇਂ ਕਿ ਉਹਦੇ ਵਿੱਚ ਰਿਪੇਅਰ ਹੁੰਦੀ ਹੈ ਜੇ ਕੋਈ ਨੁਕਸ ਆਵੇ, ਤੇ 1500 ਘੰਟੇ ਜਿਹੜਾ ਵੀ ਪਹਿਲਾਂ ਆ ਜੇ ਤੇ 2 ਸਾਲ ਦੀ ਹਾਂਜੀ, Free of cost, ਤੇ 9 ਸਰਵਿਸਾਂ ਫ੍ਰੀ ਹੈ ਜੀ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਵੀ ਉਸ ਚੀਜ਼ ਦੀ ਰਿਪੇਅਰ ਕਰਕੇ free of cost. ਠੀਕ ਹੈ ਵੀਰ ਜੀ, ਠੀਕ ਹੈ। ਤੇ ਇਹ ਆਪਣਾ ਇਹ ਕੀ ਚੀਜ਼ ਆ ਗਈ?
ਇਹਦੇ ਵਿੱਚ ਵਾਟਰ ਸੈਪਰੇਟਰ ਆ ਗਿਆ, ਉਹ ਨਾਲ ਇਹਦੇ ਆ ਗਿਆ ਜੀ ਪਾਵਰ ਸਟੀਅਰਿੰਗ ਆਇਲ, ਤੇ ਇਹ ਵਾਟਰ ਰਿਜ਼ਰਵਾਇਰ ਹੈ ਸੌਰੀ।
ਪਾਵਰ ਸਟੀਅਰਿੰਗ ਦਾ। ਠੀਕ ਹੈ ਜੀ, ਠੀਕ। ਵੀ ਆਪਾਂ ਪਾਣੀ ਇੱਥੇ ਪਾ ਸਕਦੇ ਹਾਂ ਡੇਲੀ ਡੇਲੀ, ਪਾਉਣ ਦੀ ਜ਼ਰੂਰਤ ਨਹੀਂ।
ਹਾਂਜੀ, ਇਹ ਜਿਹੜਾ ਰੇਡੀਏਟਰ ਵਿੱਚ ਪਾਣੀ ਜਦੋਂ ਘੱਟ ਜਾਂਦਾ ਤੇ ਉੱਥੋਂ ਵਾਪਸ ਖਿੱਚ ਲੈਂਦਾ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਬਹੁਤ ਸੋਹਣਾ ਟਰੈਕਟਰ ਨੂੰ ਬਣਾਇਆ ਗਿਆ, ਅੰਦਰ ਡਬਲ ਜੈਕ ਲਗਾ ਦਿੱਤੇ ਸ਼ੋਅ ਦੇ ਅੰਦਰ।
ਡਬਲ ਸ਼ੌਕਰ ਹੈ ਜੀ, ਹਾਈਡ੍ਰੋਲਿਕ
ਹਾਂ, ਵੀ ਤੁਹਾਨੂੰ ਦੱਸਿਆ ਵੀ।
ਮੈਟਲ ਦਾ ਇਹ ਬੋਨਟ ਇਹਦਾ।
ਅੱਛਾ ਜੀ, ਮੈਟਲ ਦਾ ਜੀ।
ਹਾਂ, ਵਨ ਪੀਸ ਮੈਟਲ ਬੋਨਟ ਆ।
ਤੇ ਵੀਰ ਜੀ ਇਹਦੀ ਮਤਲਬ ਤੂੜੀ ਵਾਲੀ ਮਸ਼ੀਨ ਤੇ ਸ਼ੋਅ ਵਗੈਰਾ ਉਤਾਰਨ ਦੀ ਜ਼ਰੂਰਤ ਹੈ ਜਾਂ ਨਹੀਂ ਜੀ?
ਨਹੀਂ ਨਹੀਂ, ਕੋਈ ਲੋੜ ਨਹੀਂ ਪੈਂਦੀ, ਇਹਦੀ ਡਿਜ਼ਾਈਨਿੰਗ ਹੀ ਉਵੇਂ ਆ, ਜਿਵੇਂ 3D ਇਹਦੇ ਵਿੱਚ ਏਅਰ ਫਲੋ ਆ।
ਅੱਛਾ ਜੀ।
ਤਿੰਨ ਜਾਲੀਆਂ ਆ ਗਈਆਂ, ਇੱਕ ਉੱਪਰ ਜਾਲੀ ਆ ਗਈ।
ਹਾਂਜੀ ਹਾਂਜੀ,
ਠੀਕ ਹੈ ਜੀ, ਤੇ ਇਹਦੇ ਵਿੱਚ ਤੂੜੀ ਵਾਲੀ ਮਸ਼ੀਨ ਵਗੈਰਾ ਤੇ ਚਲਾਉਣਾ ਤੇ ਕੋਈ ਹੋਰ ਲੋੜ ਨਹੀਂ ਹੈਗੀ।
ਵੀ ਕੋਈ ਦਿੱਕਤ ਨਹੀਂ ਆਉਂਦੀ।
ਪਲੱਸ ਇਹਦੇ ਵਿੱਚ ਰਿਵਰਸ PTO ਹੈ, ਜਿਵੇਂ ਆਪਾਂ ਤੂੜੀ ਵਾਲੀ ਮਸ਼ੀਨ ਤੇ ਲੋਡ ਪੈਂਦੀ ਹੈ ਨਹੀਂ।
ਹਾਂ, ਕਈ ਵਾਰੀ ਚੋਕ ਹੋ ਜਾਂਦੀ ਹੈ ਤੇ ਫਿਰ ਆਪਾਂ ਰਿਵਰਸ PTO ਵੀ ਕੱਢ ਸਕਦੇ ਹਾਂ।
ਹਾਂ, ਹਾਂਜੀ ਹਾਂਜੀ, ਰਿਵਰਸ PTO ਹੈਗੀ ਇਹਦੇ ਵਿੱਚ। ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਟਰੈਕਟਰ ਬਹੁਤ ਹੀ ਜ਼ਿਆਦਾ ਸ਼ਾਨਦਾਰ, ਬਹੁਤ ਹੀ ਸੋਹਣਾ। ਜਿੰਨਾ ਵੀ ਹੈਵੀ ਆਪਾਂ ਕਹਿ ਦਈਏ ਓਨਾ ਹੀ ਥੋੜਾ। ਆਪਣਾ ਮੀਟਰ ਵਗੈਰਾ ਵੀ ਉੱਪਰੋਂ ਉਹਨਾਂ ਨੂੰ ਦਿਖਾਓ ਵੀ।
ਹਾਂਜੀ, ਮੀਟਰ ਵੀ ਇਹਦੇ ਵਿੱਚ ਡਿਜੀਟਲ ਮੀਟਰ ਹੈਗਾ ਜੀ।
ਅੱਛਾ, ਡਿਜੀਟਲ ਮੀਟਰ ਹੈ ਜੀ।
ਹਾਂਜੀ,
ਫਿਟਿੰਗ ਫੁਟਿੰਗ ਬਹੁਤ ਸੋਹਣੀ ਆ ਵੀ ਕਿਤੋਂ ਵੀ ਇਹ ਟਰੈਕਟਰ ਨਾ ਉਖੜਿਆ ਉਖੜਿਆ ਜਿਹਾ ਨਹੀਂ ਹੈਗਾ।
ਹਾਂ,
ਇਹ ਆਪਣੇ ਮੀਟਰ ਆ ਗਏ ਜੀ ਸਾਰੇ, RPM ਮੋਨੀਟਰ।
ਇਹ ਫਿਊਲ ਟੈਂਕ ਵੀ ਮਤਲਬ ਕਿ ਮੈਟਲ ਦਾ, ਲੋਹੇ ਦਾ।
ਅੱਛਾ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, 65 ਲੀਟਰ ਦੀ ਫਿਊਲ ਦੀ ਕਪੈਸਿਟੀ ਹੈ ਜੀ ਇਹਦੀ।
ਠੀਕ ਹੈ ਜੀ, ਵੀ ਇਹਦੇ 'ਚ 65 ਲੀਟਰ ਤੇਲ ਇਹਦੇ 'ਚ ਪੈ ਜਾਂਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਇਹਦੀ ਅੱਜ ਆਪਾਂ ਸਪੈਸ਼ਲ ਮੇਲੇ ਤੇ ਕੀਮਤ ਰੱਖੀ ਹੋਈ ਹੈ ਜੀ 8,31,000 ਰੁਪਇਆ।
ਅੱਛਾ ਜੀ, ਇਹ ਆਪਣੇ ਇੱਥੇ ਮੁਕਤਸਰ ਸਾਹਿਬ।
ਹਾਂਜੀ, ਮੇਲੇ ਤੇ ਉਹਨਾਂ ਸਪੈਸ਼ਲ ਡਿਸਕਾਊਂਟ ਰੇਟ ਹੈ ਇਹਦਾ 31,000 ਰੁਪਇਆ।
ਹਾਂਜੀ, 8 ਲੱਖ ਕਿੰਨਾ ਕਿਹਾ ਜੀ? 31,000 ਰੁਪਏ।
ਹਾਂਜੀ
ਵੀ ਜੇ ਕੋਈ ਵੀਰ ਇੱਥੇ ਹੁਣ ਬੁੱਕ ਕਰਾ ਕੇ ਜਾਊ ਤੇ ਉਹਨੂੰ।
ਹਾਂਜੀ, ਵਿਦ ਆਲ ਅਸੈਸਰੀ ਹੈ, ਮਤਲਬ ਕਿ ਸਾਡਾ ਐ ਨਹੀਂ ਸਿਸਟਮ ਹੈਗਾ ਵੀ ਨਾਲ ਤੁਸੀਂ ਕਿੱਟ ਲਓ ਜੀ, ਟੌਪ ਲਿੰਕ ਵਗੈਰਾ ਦੀ, ਆਲ ਅਸੈਸਰੀ ਨਾਲ।
ਅੱਛਾ ਜੀ, ਅੱਛਾ ਜੀ, ਵੀ ਸਾਰੀ ਅਸੈਸਰੀ ਵਿਦ ਨਾਲ 8,31,000।
ਹਾਂਜੀ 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 ਹਾਂਜੀ, ਬਿਲਕੁਲ।
ਲਓ ਜੀ ਕਿਸਾਨ ਵੀਰੋ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਤੀ, ਇਹਦਾ ਰੇਟ ਪ੍ਰਾਈਸ ਵੀ ਵੀਰ ਨੇ ਦੱਸ ਦਿੱਤਾ। ਤੇ ਵੀਰ ਜੀ ਆਪਣੇ ਕੰਟੈਕਟ ਨੰਬਰ ਦੱਸ ਦਿੰਦੇ ਜੀ ਜਿਹੜੇ ਕਿ ਤੁਹਾਡੇ ਨਾਲ।
ਹਾਂਜੀ, ਕੰਟੈਕਟ ਨੰਬਰ ਆ ਲਿਖਿਆ ਹੈ ਜੀ ਉੱਪਰ ਨੇ।
ਅੱਛਾ ਜੀ, ਇੱਧਰ ਆਇਓ ਉਹਨਾਂ ਨੂੰ।
ਹਾਂਜੀ, ਆਪਣੀ ਬੀਰ ਐਗਰੋਟੈਕ ਸ਼੍ਰੀ ਮੁਕਤਸਰ ਸਾਹਿਬ ਵਿੱਚ ajency ਹੈ ਜੀ, ਅਬੋਹਰ ਰੋਡ ਤੇ ਕੈਨਰਾ ਬੈਂਕ ਕੋਲੇ।
ਅੱਛਾ,
98728 06737 ਆਪਣਾ ਕੰਟੈਕਟ ਨੰਬਰ ਹੈ।
ਹਾਂਜੀ। ਅੱਛਾ ਜੀ।
98728 06737।
ਹਾਂਜੀ, ਆਹ ਵਾਲਾ ਵੀ ਜੀ?
ਤੇ 9815574008 ਇਹ ਆਪਣੇ ਮੈਨੇਜਰ ਸਾਹਿਬ ਦਾ ਨੰਬਰ ਹੈ ਜੀ।
ਠੀਕ ਆ ਜੀ।
ਹਾਂਜੀ
ਮੇਰੇ ਕਿਸਾਨ ਵੀਰਾਂ ਨੇ ਜਦੋਂ ਵੀ ਕੋਈ ਟਰੈਕਟਰ ਲੈਣਾ ਇਹ ਵਾਲਾ ACE। ਵੀਰ ਜੀ, ਇੱਕ ਤੁਸੀਂ ਸਾਨੂੰ ACE ਦੀ ਫੁੱਲ ਫਾਰਮ ਦੱਸਦੇ ਪਏ ਸੀ।
ਹਾਂਜੀ, ACE action construction equipment limited ਹੈ ਜੀ।
ਅੱਛਾ ਜੀ।
ਹਾਂ, ਇਹ ਇਕੱਲੇ ਟਰੈਕਟਰ ਨਹੀਂ, ਇਹ ਵੱਡੀਆਂ ਕਰੇਨਾਂ ਵੀ ਬਣਾਉਂਦੇ ਆ ਜੀ, ਹਾਈਡਰਾ ਵੀ ਬਣਾਉਂਦੇ ਆ।
ਅੱਛਾ ਜੀ।
ਤੇ ਏਸ਼ੀਆ ਦੀ ਨੰਬਰ 1 ਕੰਪਨੀ ਹੈ ਇਸ ਵਕਤ ਜੇ ਕਰੇਨਸ ਵਿੱਚ ਆਪਾਂ ਵੇਖਿਆ ਜਾਵੇ।
ਓਕੇ, ਤਾਂ ਹੀ ਇਹਨੂੰ ਨਾ ਲੋਹਾ ਬਹੁਤ ਮਜ਼ਬੂਤ ਜਿਹਾ ਲੱਗਿਆ ਹੋਇਆ।
ਹਾਂਜੀ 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 ਹਾਂਜੀ, ਕਿਉਂਕਿ ਟਰੈਕਟਰ ਬਣਾਉਣਾ ਤਾਂ ਬਹੁਤ ਛੋਟੀ ਗੱਲ ਹੈ ਇਹਨਾਂ ਵਾਸਤੇ, ਬਹੁਤ ਵੱਡੀਆਂ ਵੱਡੀਆਂ ਕਰੇਨਾਂ ਵੀ ਬਣਾਉਂਦੇ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
JCB type ਜਿਵੇਂ ਹਾਈਡਰਾ ਹੁੰਦਾ, ਉਹ ਵੀ ਇਹਨਾਂ ਦਾ ਹੁੰਦਾ ਹੈ।
ਠੀਕ ਆ ਵੀਰ ਜੀ, ਠੀਕ ਹੈ ਜੀ। ਲਓ ਜੀ ਕਿਸਾਨ ਵੀਰੋ, ਤੁਸੀਂ ਇਸ ਟਰੈਕਟਰ ਬਾਰੇ ਕੋਈ ਵੀ ਜਾਣਕਾਰੀ ਲੈਣੀ ਆ, ਤੁਸੀਂ ਟਰੈਕਟਰ ਨਵਾਂ ਖਰੀਦਣਾ, ਵੀਰੇ ਦੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਐਨੀ ਟਾਈਮ, ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੈ। ਤੇ ਜਦੋਂ ਵੀ ਤੁਸੀਂ ਟਰੈਕਟਰ ਖਰੀਦਣਾ। ਇਹ ਵੀਰ ਜੀ ਆਪਣੀ ਬ੍ਰਾਂਚ ਕਿੱਥੇ ਹੈ? ਇੱਥੇ?
ਇਹ ਅਬੋਹਰ ਰੋਡ ਤੇ ਜੀ, ਨੇੜੇ ਕੈਨਰਾ ਬੈਂਕ।
ਅੱਛਾ, ਇੱਥੇ ਜੀ।
ਹਾਂਜੀ, ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ ਜੀ।
ਤੁਸੀਂ ਇੱਥੇ ਵਿਜ਼ਿਟ ਵੀ ਕਰ ਸਕਦੇ ਹੋ ਵੀਰਾਂ ਕੋਲੇ ਆ ਕੇ। ਤੇ ਸਾਨੂੰ ਦਿਓ ਆਗਿਆ, ਆਪਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।